ਹਾਂਜੀ ਭਾਈ ਸਾਹਿਬ, ਆਪਾਂ ਬੱਕਰੀਆਂ ਵੇਚਣੀਆਂ ਵਾ, ਜਿਹਦੇ ਵਿੱਚ ਬੱਕਰੇ ਕਿੰਨੇ ਵਿਸ਼ਾਲ ਇਹਦੇ 'ਚ? ਅੱਗੇ ਲੱਗ ਗਿਆ ਜਾ।
ਚਲੋ, ਪੰਜ ਬੱਕਰੀਆਂ।
ਬੋਲ, ਕਿੰਨੇ ਬੱਕਰੇ ਵਿੱਚ ਇਹਦੇ?
ਪੰਜ ਬੱਕਰੇ,
ਪੰਜ ਬੱਕਰੇ ਆਪਣੇ ਕੋਲ, ਛੇ ਬੱਕਰੀਆਂ, ਇੱਕ ਸੂਈ ਆ ਤੇ ਬਾਕੀ ਗੱਭਣਾ ਕਿੰਨੀਆਂ ਆਪਣੇ ਕੋਲ?
ਛੇ ਬੱਕਰੀਆਂ, ਇੱਕ ਸੂਈ ਆ, ਦੋ ਤੇ ਤਿੰਨ ਗੱਭਣਾਂ ਵਿੱਚ ਤੇ ਦੋ ਕ੍ਰੋਸ ਹੋਈਆਂ।
ਤਿੰਨ ਗੱਭਣਾ, ਦੋ ਕ੍ਰੋਸ। ਕਿੰਨੇ ਕਿੰਨੇ ਮਹੀਨੇ ਦੀਆਂ ਕ੍ਰੋਸ ਹੋਈਆਂ ਲਿਓ?
ਇੱਕ ਨੂੰ ਮਹੀਨਾ ਆਇਆ, ਇੱਕ ਨੂੰ ਵੀਹ ਕੁ ਦਿਨ ਹੋਏ।
ਅੱਛਾ, ਇੱਕ ਮਹੀਨੇ ਦੀ ਕ੍ਰੋਸ ਹੈ, ਇੱਕ ਵੀਹ ਦਿਨ ਦੀ। ਆ ਬੱਕਰੀ ਠਾਈ ਯਾਰ, ਆੜੀ ਆ ਬੱਕਰੀ ਠਾਈ ਵਿਸ਼ਾਲ। ਆ ਪੱਠ ਆ ਕਿੰਨੇ ਦਿਨਾਂ ਦੀ ਆੜੀ?
ਇਹ ਤਿੰਨ ਮਹੀਨਿਆਂ ਦੀ ਗੱਭਣ, ਢਾਈ ਮਹੀਨਿਆਂ ਦੀ ਦੁੱਧ।
ਆ ਫੜੀ ਯਾਰ, ਮੈਂ ਥਣ ਵਿਖਾਵਾਂ ਇਹਦੇ। ਉਹ ਫੜ ਬੱਕਰੀ ਦੇ ਕੰਨ ਫੜੀ, ਕੰਨ ਫੜ। ਕਿੰਨੇ ਦਿਨਾਂ ਦੇ ਕਹਿਣਾ ਗੱਭਣ ਇਹ?
ਇਹ ਢਾਈ ਕੁ ਮਹੀਨਿਆਂ ਦੀ ਗੱਭਣ।
ਅੱਛਾ, ਢਾਈ ਮਹੀਨੇ ਦੀ ਗੱਭਣ। ਹੁਣ ਦੁੱਧ ਕਿੰਨਾ?
ਪਹਿਲਾ ਸੂਆ, ਪਹਿਲਾ ਸੂਆ, ਚਾਰ ਦੰਦ।
ਪਹਿਲਾ ਸੂਆ ਉਹਦੇ, ਪਹਿਲਾ ਸੂਆ, ਚਾਰ ਦੰਦ ਆਏ। ਦੁੱਧ ਕਿੰਨਾ ਕੁ ਦੇ ਦਿੰਦੀ ਏ?
ਦੁੱਧ ਜਦੋਂ ਸੂਈ ਉਦੋਂ ਸਾਢੇ ਕੁ ਤਿੰਨ ਕਿਲੋ ਕੱਢਿਆ ਸੀ।
ਅੱਛਾ ਅੱਛਾ, ਇੱਕ ਆ ਵਾ। ਹੁਣ ਵੇਖ ਲਓ ਬਾਈ ਲੋਗੋ, ਆ ਬੱਕਰੀਆਂ ਆਪਾਂ ਵੇਚਣੀਆਂ ਵਾ।
ਇਹ ਸੂਈ
ਆਪਣਾ ਐਡਰੈਸ ਬੋਲ ਵਿਸ਼ਾਲ ਇੱਥੋਂ ਦਾ।
ਆਪਣਾ ਭਾਈ ਖਾਸ ਅੰਮ੍ਰਿਤਸਰ, ਝਬਾਲ ਰੋਡ,
ਖਾ ਖਾਸ ਅੰਮ੍ਰਿਤਸਰ, ਪੈਂਹਠ ਕਿੱਲੇ, ਝਬਾਲ ਰੋਡ, ਪੈਂਹਠ ਕਿੱਲੇ, ਡੇਅਰੀ ਕੰਪਲੈਕਸ।
ਝਬਾਲ ਰੋਡ, ਪੈਂਹਠ ਕਿੱਲੇ।
ਵੀਰ ਜੀ, ਆਪਾਂ ਆਪਣੇ ਚੈਨਲ ਤੇ ਲੱਗੇ ਆ ਪਾਉਣ, ਤੇ ਜਿਹੜੇ ਵੀਰ ਨੂੰ ਕੋਈ ਜ਼ਰੂਰਤ ਹੋਵੇ ਫੋਨ ਕਰ ਲੇ। ਫੋਨ ਨੰਬਰ ਆਪਾਂ ਵਿੱਚ ਚੈਨਲ ਤੇ ਪਾ ਦਾਂਗੇ ਜੀ, ਫੋਨ ਕਰ ਸਕਦਾ ਹੈ। ਝਬਾਲ ਰੋਡ ਅੰਮ੍ਰਿਤਸਰ, ਪੈਂਹਠ ਡੇਅਰੀ ਕੰਪਲੈਕਸ, ਪੈਂਹਠ ਕਿੱਲੇ, ਬਿਲਕੁਲ ਨਵੀਂ ਜੇਲ੍ਹ ਦੇ ਬੈਕ ਸਾਈਡ, ਜ਼ਿਲ੍ਹਾ ਅੰਮ੍ਰਿਤਸਰ। ਚੈੱਕ ਕਰ ਲਓ ਵੀਰ ਜੀ। ਰਾਂ ਆਹ ਛੋਟੇ ਬੱਚੇ ਜੋ ਦੋ ਵਿੱਚ ਛੋਟੇ ਬੱਚੇ ਜੋ। ਕਿੰਨੇ ਦਿਨ ਹੋ ਗਿਆ ਬੱਕਰੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਮਹੀਨਾ ਕੁ, ਪੰਜੀ ਕੁ ਦਿਨ, ਮਹੀਨਾ।
ਅੱਛਾ, ਇੱਕ ਉਹ ਚਿੱਟਾ ਬੱਕਰਾ ਵਿੱਚ। ਟੋਟਲ ਤੇਰਾਂ ਨਾਗ ਆ ਆਪਣੇ ਕੋਲ। ਜਿਆਦਾ ਵੀਡੀਓ ਲੰਮੀ ਨਾ ਹੋਵੇ, ਇਸ ਕਰਕੇ ਆਪਾਂ।